ਮંત્રી ਨੇ ਟੇਕਅਪ ਕੀਤਾ ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਆਪਸ ਵਿੱਚ ਹੈਗਾ ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ-ਈਸਟ ਦੇ ਵਿੱਚ ਦੋ ਸਟੇਟਸ ਨੇ ਆ ਜਿਹੜੀਆਂ ਪੁਲਿਸ ਤੇ ਫੋਰਸਾਂ ਸਾਹਮਣੇ ਆ ਗਈਆਂ ਸੀ ਉੱਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਉਹਨਾਂ ਦੀ ਪੁਲਿਸ ਤੇ ਕਰਤਾ ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਇਹਨਾਂ ਦੀ ਪੁਲਿਸ ਉੱਤੇ ਪਰਚੇ ਕਰ ਦਿੱਤੇ ਇਹ ਆਪਾਂ ਕਿੱਧਰ ਨਜਾ ਰਿਹਾ ਦੇਸ਼ ਆਪਣਾ ਜੀ ਆਪਣੀ ਡੈਮੋਕ੍ਰੇਸੀ ਦਾ ਪਹਿਲਾਂ ਮਾਨਯੋਗ ਜਿਹੜੀ ਸਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੋਣੀ ਤੁਹਾਡਾ ਕੱਲ ਪਰਸੇ ਜਿਹੜਾ ਹੈਗਾ ਕੱ ਉਹ ਇੱਕ ਡੈਮੋਕ੍ਰੇਸੀ ਰਿਸਟੋਰ ਕੀਤੀ ਐ ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨੋਰਮਸ ਆ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਕਿਹਾ ਜਾ ਰਿਹਾ ਕਿ ਪੰਜਾਬ ਸਰਕਾਰ ਦੇ ਪੰਜਾਬ ਦੇ ਇਲਾਕੇ ਦੇ ਵਿੱਚ ਸਾਰੇ ਅਟੈਕ ਹੋ ਰਹੇ ਨੇਗੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਇਸ ਤੇ ਦੇਖੋ ਦੇਸ਼ ਇੱਕ ਹੈ ਇਹ ਆਪਾਂ ਗੱਲ ਇਦਾਂ ਕਰ ਰਹੇ ਆਂ ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿ ਕਿਤੇ ਗੁਆਂਡੀ ਦੇਸ਼ ਦੇ ਨਾਲ ਬਾਰਡਰ ਹੋਵੇ ਇੰਟਰਸਟੇਟ ਬਾਰਡਰ ਹੈ ਜੀ ਇਹ ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ ਦੋ ਰਾਜਾਂ ਦਾ ਬਾਰਡਰ ਹੈ ਇਹਨੂੰ ਤਾਂ ਪਤਾ ਵੀ ਨਹੀਂ ਲੱਗਣਾ ਤੇਰਾ ਇੱਥੇ ਬਾਰਡਰ ਹੈ ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਹੈ ਨੈਸ਼ਨਲ ਹਾਈਵੇ ਦਾ ਮਤਲਬ ਕੀ ਹੈ ਜੀ ਸਾਰੇ ਸਾਰੇ ਦੇਸ਼ ਦਾ ਉੱਤੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਲ ਸਟਾਰਟ ਤੋਂ ਹੋਣ ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗਵਰਨਮੈਂਟ ਹੈ ਉਹਦੇ ਕੋਲ ਹੁੰਦਾ ਸਰਕਾਰ ਕੀ ਕਰ ਰਹੀ ਹੈ ਸਰਕਾਰ ਕਰ ਰਹੀ ਹੈ ਜੀ ਉਹ ਤੁਹਾਡੇ ਸਾਹਮਣੇ ਆ ਜੀ ਕੁਝ ਤਾਂ ਤੁਹਾਡੇ ਸਾਹਮਣੇ ਆ ਸਾਡੇ ਮੁੱਖ ਮੰਤਰੀ ਨੇ ਗਵਰਨਮੈਂਟ ਅੱਜ ਹਾਈ ਕੋਰਟ ਗਈ ਸੀ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ ਹਾਈ ਕੋਰਟ ਨਹੀਂ ਗਿਆ ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਹੈਗੀ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ ਪੰਜਾਬ ਸਰਕਾਰ ਨੂੰ ਪੋਲੀਟੀਕਲੀ ਕੀ ਜਾ ਰਹੀ ਹੈ ਪੋਲੀਟੀਕਲ ਲਾਹ ਲੈਣ ਦੀ ਗੱਲ ਹੈ ਲਾਹ ਲੈਣ ਦਾ ਉਹ ਹੈ ਪੰਜਾਬ ਸਰਕਾਰ ਦੇਖੋ ਬੜੀ ਮੈਂ ਕਹਿੰਦਾ ਜ ਪੰਜਾਬ ਸਰਕਾਰ ਕੀ ਲਾਲ ਐ ਸਾਡੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਕਰਾ ਰਹੀ ਆ ਗੱਲਬਾਤ ਉਹਨਾਂ ਦੀ ਐ ਤੇ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ ਹੈ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ ਜਿਹੜਾ ਮਸਲੇ ਦਾ ਹਾਲ ਐ ਉਹ ਗੱਲਬਾਤ ਨਾਲ ਲੱਭਣਾ ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣੇ ਦੇ ਮੁੱਖ ਮੰਤਰੀ ਆ ਉਹ ਸਾਡੇ ਨੌਜੋਨਾਂ ਤੇ ਗੋੜੀਆਂ ਚਲਾ ਰਿਹਾ ਹੋ। ਸਰ ਤੁਸੀਂ ਕਹਿ ਰਹੇ ਪੰਜਾਬ ਸਰਕਾਰ ਸਹੀ ਪੱਖ ਰੱਖ ਰਹੀ ਹੈ ਲੇਕਿਨ ਦੋ ਕਿਸਾਨਾਂ ਦੀ ਮੌਤ ਪਿਛਲੇ ਦੋ ਦਿਨਾਂ ਤੋਂ ਮਾਰਚਲੀ ਦੇ ਵਿੱਚ ਪਏ ਨੇ ਮੁਆਵਜ਼ ਉਹਨਾਂ ਨੇ ਐਲਾਨਿਆ ਵੀ ਆ ਉਹ ਵੀ ਸਾਰਾ ਕੁਝ ਹੋ ਜਾਏਗਾ ਜੀ ਇਹ ਤਾਂ ਅਸੀਂ ਕਰ ਲਾਂਗੇ ਜੀ ਜੋ ਐਸ ਤੋਂਲੇ ਬਾਰਡਰ ਤੇ ਹੋ ਰਿਹਾ ਐਸ ਤੋਂਲੇ ਦਾ ਮਸਲਾ ਇਹ ਆ ਜੋ ਅੱਜ ਹੋਇਆ ਇੱਕ ਨੌਜਵਾਨ ਦੀ ਮੌਤ ਹੋਈ ਆ ਪਹਿਲੇ ਬੰਦਿਆਂ ਦੀ ਹਾਰਟ ਅਟੈਕ ਹੋ ਗਈ ਪਹਿਲਾਂ ਵੀ 750 ਮਰੇ ਸੀਗੇ ਜੀ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਵਾਸਤੇ ਵੀ ਅਜੇ ਤੱਕ ਜੋ ਕੇਂਦਰ ਨੇ ਵਾਅਦਾ ਕੀਤਾ ਸੀਗਾ ਸਰਕਾਰਾਂ ਨੇ ਤਾਂ ਸਾਡੇ ਨੇ ਵੀ ਪੂਰਾ ਕੀਤਾ ਇਵਨ ਤੇਲੰਗਾਨਾ ਦੇ ਜਿਹੜੇ ਸੀਗੇ ਉਸਲੇ ਦੇ ਮੁੱਖ ਮੰਤਰੀ ਉਹ ਵੀ ਪੰਜਾਬ ਚ ਆ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਕੇਂਦਰ ਦੀ ਸਰਕਾਰ ਹੈ ਉਹ ਖੱਟੜ ਸਰਕਾਰ ਹੈ ਕਿੰਨਾ ਦੇ ਡੇਟਾ ਕਿੰਨਾ ਆਇਆ ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ ਸਾਡੇ ਕੋਲੇ ਅੱਜ ਦੀ ਰੇਟ ਦੇ ਵਿੱਚ ਜਿਹੜੀਆਂ ਇੰਜਰੀਜ਼ ਆ ਗਈਆਂ ਬਹੁਤ ਸੀਰੀਅਸ ਆਈਆਂ ਨੰਬਰ ਘਟਾ ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੁਣ ਤੱਕ ਆ ਚੁੱਕੇ ਆ ਅੱਜ ਜਿਹੜੇ ਚਾਰ ਆਏ ਉਹਨਾਂ ਚ ਇੱਕ ਹੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਡੈਥ ਹੋ ਗਈ ਆ ਬੱਚੇ ਦੀ ਤੇ ਬਹੁਤ ਅਨਫੋਰਚੂਨੇਟ ਹੈ ਜੀ ਇਹ ਮਤਲਬ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਦਿੱਸ ਟੋਟਲੀ ਅਲੈਕਸੈਪਟ ਹੈ ਤਰੀਕ ਤਰ੍ਹਾਂ ਤੋਂ ਕੇਂਦਰ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ ਦੂਜੇ ਪਾਸੇ ਫਾਇਰਿੰਗ ਕਰ ਰਹੀ ਹੈ ਮੈਂ ਕਹਿੰਦਾ ਜੀ ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ ਜੇ ਤੁਹਾਡੀ ਨੀਤੀ ਠੀਕ ਹੈ ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਇਹ ਨਵਤਾਂ ਨਹੀਂ ਨਹੀਂ ਚਾਹੀਦੀ ਸੀ ਇਹ ਕੋਈ ਹੁਣ ਥੋੜੀ ਹੈ ਜੀ ਇੱ ਸਵਾ ਦੋ ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ ਮਤਲਬ ਕੋਈ ਇਹਨਾਂ ਨੇ ਜੋ ਸਾਰੇ ਵਾਦੇ ਕੀਤੇ ਸੀ ਇਹਨਾਂ ਨੇ ਜਿਹੜੇ ਕਾਰੇ ਕਾਨੂੰਨ ਵਾਪਸ ਲਏ ਸੀ ਇਹਨਾਂ ਨੇ ਕਹਿਆ ਸੀ ਐਮਐਸਪੀ ਦੇ ਕਮੇਟੀ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ ਆ ਜੋ ਇਹਨਾਂ ਨੇ ਨਕੀਂਪੁਰ ਥੀਰੀ 'ਚ ਅਤਿਆਚਾਰ ਕੀਤਾ ਸੀਗਾ ਉਹਦੇ ਦੋਸ਼ੀ ਅੱਜ ਵੀ ਫ੍ਰੀ ਹੈ ਜੀ ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਪਿੱਛੇ ਪੈ ਹੋਏ ਸਾਰੀ ਸੀਵੀ ਇਹਨਾਂ ਨੇ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਪਾਈ ਹੋਈ ਆ ਸਾਰੀ ਵੀਡੀਓ ਉਹਨਾਂ ਦੇ ਖਿਲਾਫ ਪਾਈ ਹੋਈ ਆ ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ ਉਹ ਇਹਨਾਂ ਦੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਹੜਾ ਜਿਹੜੀ ਗੋਲੀਬਾਰੀ ਹੈ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਹੈ ਮੈਂ ਇਹਨਾਂ ਨੂੰ ਵਾਰਨ ਕਰਦਾ ਕਿ ਦੇਸ਼ ਵਾਸਤੇ ਬਹੁਤ ਮਾੜਾ ਡੈਮੋਕ੍ਰੇਸੀ ਬਹੁਤ ਮਾੜਾ ਇਹਨਾਂ ਨੂੰ ਮੈਂ ਰਹਿਣਾ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਜਾਓ ਜੇ ਇਹ ਬਿਲਕੁਲ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਸਾਰਾ ਮਤੀਰਾ ਹੈਗਾ ਇਹ ਗੈਰ ਸਵਧਾਨਿਕ ਵੀ ਆ ਗੈਰ ਕਾਨੂੰਨੀ ਵੀ ਆ ਔਰ ਜਿਹੜਾ ਹੈਗਾ ਇਹ ਮਨੁੱਖਤਾ ਦਾ ਕਹਾਣ ਕਰਨ ਵਾਲਾ ਇਹ ਭਰਾਵਾਂ ਨੂੰ ਭਰਾਵਾਂ ਨਾਲ ਭਰਾ ਤੋਂ ਭਰਾ ਮਾਰੂ ਯੰਗ ਨਾ ਕਰਾਓ ਤੁਸੀਂ ਜਿਹੜੇ ਤੁਹਾਡੇ ਪੋਰਟਸ ਦੇ ਵਿੱਚ ਬੰਦੇ ਵੀ ਆ ਜੀ ਉਹ ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਹੈ ਉਹ ਸਾਡੇ ਜਿਹੜੇ ਆ ਜਿਹੜੇ ਸਾਡੇ ਜਿੰਨੇ ਪੋਲੀਟੀਸ਼ੀਅਨ ਹੈ ਜਾਂ ਜਿਹੜੇ ਹੋਰ ਵੱਡੇ ਸਾਡੇ ਬਿਜ਼ਨਸਮੈਨ ਹੈ ਇਹਨਾਂ ਦੇ ਬੱਚੇ ਨਾ ਫੌਜ ਵਿੱਚ ਹੈ ਜੀ ਨਾ ਨਾ ਉਹ ਪੁਲਿਸ ਵਿੱਚ ਹੈ ਇਹ ਕਿਸਾਨਾਂ ਮਜ਼ਦੂਰਾਂ ਦੇ ਪੁੱਤੀ ਹੈ ਉਹੀ ਦੇਸ਼ ਦੀਆਂ ਸ਼ਰਧਾਂ ਤੇ ਲੜਦੇ ਆ ਉਹੀ ਤੁਹਾਡੀ ਜਾਨ ਬਚਾਉਂਦੇ ਆ ਉਹੀ ਔਖੇ ਔਖੇ ਵੇਲੇ ਕੰਮ ਆਉਂਦੇ ਆ ਇਹੀ ਕਿਸਾਨ ਆ ਜਿਹੜੇ ਕੋਰੋਨਾ 'ਚ ਕੰਮ ਆਏ ਸੀ ਇਹ ਉਹੀ ਕਿਸਾਨ ਹੈ ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਇਹੀ ਪੰਜਾਬ ਦੇ ਕਿਸਾਨ ਆ ਇਹਨਾਂ ਨੇ ਆਪਣਾ ਟਰਿੱਡ ਦੇ ਘੱਟ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਉਹ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਜੋ ਉਸ ਵੇਲੇ ਦੇ ਨਿਖਿਆ ਇਹਨਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਇਹਨਾਂ ਦੇ ਅਤਿਆਚਾਰ ਨਾ ਕਰੋ ਜ਼ੁਲਮ ਨਾ ਕਰੋ ਠੀਕ ਸਰ